ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਵਿੱਚ ਵਸਤੇ ਹੋਏ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਹਰ ਰੋਜ਼ ਆਪਣੇ ਗੁਰੂ ਦੇ ਚਰਨਾ ਵਿੱਚ ਪਾਕਿਸਤਾਨ ਸਥਿਤ ਜਿਹੜੇ ਗੁਰਤਾਰ ਮਨੇ ਉਹਨਾਂ ਦੇ ਦਰਸ਼ਨਾਂ ਵਾਸਤੇ ਅਰਦਾਸ ਕਰਦੇ ਨੇ ਕਿ ਦਰਸ਼ਨ ਦਿਦਾਰੇ ਜਿਹੜੇ ਨੇ ਉਹ ਪੰਥ ਨੂੰ ਖੁੱਲੇ ਹੋਣ ਔਰ ਪਿਛਲੇ ਸਮੇਂ 2019 ਵਿੱਚ ਜਦ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਦੋਨਾਂ ਹੀ ਸਰਕਾਰਾਂ ਨੇ ਆਪਸ ਵਿੱਚ ਸਹਿਮਤੀ ਕਰਕੇ ਕਰਤਾਰਪੁਰ ਸਾਹਿਬ ਕੋਰੀਡੋਰ ਤਿਆਰ ਕੀਤਾ ਕਰਤਾਰਪੁਰ ਸਾਹਿਬ ਵਿ ਸੰਗਤ ਦਰਸ਼ਨ ਕਰਨ ਲਈ ਔਰ ਹਜ਼ਾਰਾਂ ਦੇ ਗ੍ਰੰਥੀ ਵਿ ਸੰਗਤਨ ਦਰਸ਼ਨ ਕੀਤੇ ਵੀ ਪਰ ਪਿਛਲੇ ਸਮੇਂ ਪਾਕਿਸਤਾਨ ਸਥਿਤ ਗੋਦਵਾਰਾ ਸਿਰਡੇਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਜਿਹੜੇ ਦਰਸ਼ਕੀਦਾਰੇ ਨੇ ਉਹ ਭਾਰਤਵਾਸੀ ਸਿੱਖ ਸੰਗਤਾਂ ਦੇ ਵਾਸਤੇ ਬੰਦ ਨੇ ਜੋ ਕਿ ਦੋਨਾਂ ਸਰਕਾਰਾਂ ਨਵਾਬ ਸਿਤਾਲਮੇਰ ਕਰਕੇ ਤੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਹੈ ਉਹ ਖੋਲਣ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਦਰਸ਼ਨਾ ਦੀ ਤਾੰਗ ਮਨ ਵਿੱਚ ਰੱਖੀ ਹੋਈ ਸੰਗਤ ਜੀੜ ਬੈਠੀ ਹੈ ਉਹ ਕਰਤਾਰਪੁਰ ਸਾਹਿਬ ਜਾ ਕੇ ਤੇ ਸਤਿਗੁਰਾਂ ਦੇ ਪਾਵਨ ਅਸਥਾਨਾਂ ਦੇ ਦਰਸ਼ਕਦਾਰੇ ਕਰਕੇ ਆਪਣਾ ਜੀਵਨ ਨੂੰ ਸਫਲਾ ਕਰ ਸਕਣ ਸੋ ਪਾਕਿਸਤਾਨ ਔਰ ਭਾਰਤ ਸਰਕਾਰ ਦੋਨਾਂ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਇਹ ਜਲਦੀ ਤੋਂ ਜਲਦੀ ਕਰਤਾਰਪੁਰ ਸਾਹਿਬ ਦਾ ਲਾਂਗਾ ਖੋਲਿਆ ਜਾਏ ਔਰ ਦਰਸ਼ਨਾਤਮਾ ਜੀਆਂ ਸੰਗਤਾਂ ਨੂੰ ਦਰਸ਼ਨ ਕਰਨ ਦੀ ਜੜੀ ਆਗਿਆ ਹੈ ਉਹ ਦਿੱਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਨੀਆ ਭਰ ਵਿੱਚ ਵਸਤੇ ਹੋਏ ਕਰੋੜਾਂ ਦੀ ਗਿਣਤੀ ਵਿੱਚ ਸਿੱਖ ਹਰ ਰੋਜ਼ ਆਪਣੇ ਗੁਰੂ ਦੇ ਚਰਨਾ ਵਿੱਚ ਪਾਕਿਸਤਾਨ ਸਥਿਤ ਜਿਹੜੇ ਗੁਰਦਆਰੇ ਉਹਨਾਂ ਦੇ ਦਰਸ਼ਨਾਂ واسطے ارदास ਕਰਦੇ ਨੇ کہ درشن دیدارے ਜਿਹੜੇ ਨੇ ਉਹ ਪੰਥ ਨੂੰ ਖੁੱਲੇ ਹੋਣ اور ਪਿਛਲੇ ਸਮੇਂ 2019 ਵਿੱਚ ਜਦ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ 550 ਸਾਲਾ ਪ੍ਰਕਾਸ਼ ਪੁਰਬ ਮਨਾਇਆ ਗਿਆ ਤੇ ਦੋਨਾਂ ਇਹ ਸਰਕਾਰਾਂ ਨੇ ਆਪਸ ਵਿੱਚ ਸਹਿਮਤੀ ਕਰਕੇ ਕਰਤਾਰਪੁਰ ਸਾਹਿਬ ਕੋਰੀਟ ਕੋਰੀ ਲੋਰ ਤਿਆਗ ਕੀਤਾ ਕਰਤਾਰਪੁਰ ਸਾਹਿਬ ਦੀ ਸੰਗਤ ਦਰਸ਼ਨ ਕਰਨ ਲਈ ਔਰ ਹਜ਼ਾਰਾਂ ਦੇ ਗਿਣਤੀ ਵਿੱਚ ਸੰਗਤ ਨੇ ਦਰਸ਼ਨ ਕੀਤੇ ਵੀ ਪਰ ਪਿਛਲੇ ਸਮੇਂ ਪਾਕਿਸਤਾਨ ਸਥਿਤ ਗੋਦਵਾਰਾ ਸਿਰਡੇਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਜਿਹੜੇ ਦਰਸ਼ਨ ਦਿਦਾਰੇ ਨੇ ਉਹ ਭਾਰਤ ਵਾਸੀ ਸਿੱਖ ਸੰਗਤਾਂ ਦੇ ਵਾਸਤੇ ਬੰਦ ਨੇ ਜੋ ਕਿ ਦੋਨਾਂ ਹੀ ਸਰਕਾਰਾਂ ਨਵਾਬਸੀ ਤਾਲਮੇਰ ਕਰਕੇ ਤੇ ਸ੍ਰੀ ਕਰਤਾਰਪੁਰ ਸਾਹਿਬ ਦਾ ਲੰਘਾ ਉਹ ਖੋਲਣ ਦਾ ਯਤਨ ਕਰਨਾ ਚਾਹੀਦਾ ਹੈ ਤਾਂ ਕਿ ਦਰਸ਼ਨਾ ਦੀ ਤਾੰਗ ਮਨ ਵਿੱਚ ਰੱਖੀ ਹੋਈ ਸੰਗਤ ਜੀ ਬੈਠੀ ਹੈ ਉਹ ਕਰਤਾਰਪੁਰ ਸਾਹਿਬ ਜਾ ਕੇ ਤੇ ਸਤਗੁਰਾਂ ਦੇ ਆਮਨ ਅਸਾਨਾ ਦੇ ਦਰਸ਼ਣੇਦਾਰੇ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਸਕਣ ਸੋ ਪਾਕਿਸਤਾਨ ਔਰ ਭਾਰਤ ਸਰਕਾਰ ਦੋਨਾਂ ਹੀ ਸਰਕਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜਲਦੀ ਤੋਂ ਜਲਦੀ ਕਰਤਾਰਪੁਰ ਸਾਬ ਦਾ ਲਾਂਗਾ ਖੋਲਿਆ ਜਾਏ ਔਰ ਦਰਸ਼ਨਾਤਮਾ ਜੀਆਂ ਸੰਗਤਾਂ ਨੂੰ ਦਰਸ਼ਨ ਕਰਨ ਜਿਹੜੀ ਆਗਿਆ ਹੈ ਉਹ ਦਿੱਤੀ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ